ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ, ਇਹ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ, ਇਹ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ, ਇਹ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਟਾਫ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ, ਇਹ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਾਹਿਬ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ ਤੇ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।
ਕਿੰਨੇ ਚਲਾਨ ਕੱਟੇ ਗਏ ਹੋਏ ਨੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਚਰਨਜੀਤ ਸਿੰਘ ਜੀ ਆਈਪੀਐਸ, ਉਹਨਾਂ ਦੇ ਹਦਾਇਤਾਂ ਮੁਤਾਬਕ ਅਸੀਂ ਇਹ ਟ੍ਰੈਫਿਕ ਸਾਹਿਬ ਵੱਲੋਂ ਨਾਕਾ ਲਾਇਆ ਗਿਆ। ਫੋਨ ਕਰਦੇ ਸੀ ਇੱਥੇ ਬਹੁਤ ਸਾਰੇ ਜਿਹੜੇ ਮੁੰਡੇ ਆ, ਤਿੰਨ ਤਿੰਨ ਦੋ ਦੋ ਚੜ੍ਹ ਕੇ ਆ ਗਏ। ਜਦੋਂ ਲੜਕੀਆਂ ਨੂੰ ਛੁੱਟੀ ਹੁੰਦੀ ਇੱਕ ਡੇਢ ਵਜੇ ਤੇ ਬਹੁਤ ਤੰਗ ਕਰਦੇ ਆ। ਅ- ਅੱਗੇ ਵੀ ਅਸੀਂ ਇੱਕ ਦਿਨ ਨਾਕਾ ਲਾ ਕੇ ਉਦੋਂ ਅੱਠ ਨੌ ਚਲਾਨ ਕੀਤੇ ਸੀ, ਅੱਜ ਵੀ ਅਸੀਂ ਦਸ ਚਲਾਨ ਕੀਤੇ।
ਅੱਜ ਕਿੰਨੇ ਕੁ ਚਲਾਨ ਜਿਹੜੇ ਆਪਾਂ ਕੱਟੇ ਇੱਥੇ?
ਹੁਣ ਤੱਕ ਦਸ ਕੱਟਦੇ ਆ। ਪਹਿਲਾਂ ਅਸੀਂ ਬਨਾਲੇ ਸਕੂਲ ਦੇ ਬਾਹਰ ਗਏ ਹਾਂ, ਉੱਥੇ ਸੱਤ ਕੱਟ ਗਏ।
ਉਹਦੇ ਚ ਚਲਾਨ ਜਿਹੜੇ ਆ ਕੋਈ ਨਾਬਾਲਗਾਂ ਦੇ ਬੱਚਿਆਂ ਦੇ ਵੀ ਹੈਗੇ ਕਿ ਕਿਸੇ ਹੋਰ ਦੇ ਵੀ ਨਾਲ?
ਨਹੀਂ, ਅਜੇ ਤੱਕ ਨਾਬਾਲਗ ਦਾ ਕੋਈ ਨਹੀਂ ਕੱਟਿਆ। ਜੇ ਕੱਟਾਂਗੇ ਤੁਹਾਡੇ ਤੇ ਦੱਸ ਦਾਂਗੇ।